ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖੋ ਜੀ। ਸੰਗਤ ਜੀ, ਆਓ ਅੱਜ ਦੀ ਵੀਡੀਓ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਹਰ ਕੋਈ ਚਾਹੁੰਦਾ ਹੈ ਕਿ ਘਰ ਖੁਸ਼ੀਆਂ ਆਉਣ। ਕਈ ਵਾਰ ਪੈਸਾ ਆਉਂਦਾ ਹੈ ਪਰ ਖੁਸ਼ੀਆਂ ਘਰੋਂ ਤੁਰ ਜਾਂਦੀਆਂ ਹਨ। ਜਦੋਂ ਆਪਾਂ ਖੁਸ਼ ਰਹਿਣਾ ਸਿੱਖ ਜਾਂਦੇ ਹਾਂ ਤਾਂ ਘਰ ਫਿਰ ਆਪੇ ਹੀ ਪੈਸਾ ਆ ਜਾਂਦਾ ਹੈ। ਜਿੱਥੇ ਪਿਆਰ ਤੇ ਖੁਸ਼ੀ ਹੋਵੇ, ਬਰਕਤ ਵੀ ਉੱਥੇ ਵਾਸ ਕਰਦੀ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਉਣ ਤਾਂ ਤੁਸੀਂ ਆਪਣੀ ਰਸੋਈ ਨਾਲ ਜੁੜੀਆਂ ਇਹ ਛੋਟੀਆਂ ਗੱਲਾਂ ਦਾ ਖਾਸ ਧਿਆਨ ਰੱਖੋ। ਇਹ ਛੋਟਾ ਜਿਹਾ ਕੀਮਤੀ ਉਪਾਅ ਜ਼ਰੂਰ ਕਰੋ। ਜੇਕਰ ਤੁਸੀਂ ਚਾਹੁੰਦੇ ਹੋ ਕਿ ਘਰ ਦੇ ਨਾਲ ਖੁਸ਼ੀਆਂ ਸਥਾਈ ਬਣੀਆਂ ਰਹਿਣ ਤਾਂ ਇਹ ਉਪਾਅ ਆਪਣੇ ਘਰ 'ਚ ਜ਼ਰੂਰ ਕਰੋ। ਇਹ ਤੁਸੀਂ ਰੋਜ਼ ਵੀ ਕਰ ਸਕਦੇ ਹੋ। ਇਹਦੇ ਲਈ ਆਪਾਂ ਨੂੰ ਚਾਹੀਦਾ ਹੈ ਕੁਝ ਚੀਜ਼ਾਂ ਐਵੇਂ ਦੀਆਂ ਹੁੰਦੀਆਂ ਹਨ ਜੋ ਜ਼ਿੰਦਗੀ ਵਿੱਚ ਸੁੱਖਾਂ ਦਾ ਵਾਧਾ ਕਰਦੀਆਂ ਹਨ, ਜ਼ਿੰਦਗੀ ਵਿੱਚ ਸਕਾਰਾਤਮਕਤਾ ਨੂੰ ਵਧਾ ਦਿੰਦੀਆਂ ਹਨ ਤੇ ਸੁੱਖ ਸਾਡੀ ਝੋਲੀ ਦੇ ਵਿੱਚ ਪਾ ਦਿੰਦੀਆਂ ਹਨ। ਤਾਂ ਤੁਸੀਂ ਇਸ ਲਈ ਕੀ ਕਰਨਾ ਹੈ, ਜਦੋਂ ਰਾਤ ਨੂੰ ਰਸੋਈ ਦਾ ਸਾਰਾ ਕੰਮ ਕਰ ਲਿਆ, ਉਸ ਤੋਂ ਬਾਅਦ ਦੇ ਵਿੱਚ ਰਸੋਈ ਨੂੰ ਸਾਫ਼ ਰੱਖੋ, ਸੁੱਚਮ ਰੱਖੋ ਤੇ ਰਸੋਈ ਦੀ ਪਰਛੱਤੀ ਨੂੰ ਸਾਫ਼ ਕਰ ਲਓ। ਥੋੜ੍ਹਾ ਜਿਹਾ ਆਟਾ ਜਿਹੜਾ ਤੁਸੀਂ ਰੱਖਿਆ ਹੈ ਤੇ ਉਹ ਆਟੇ ਦੇ ਵਿੱਚ ਇੱਕ ਦੀਵਾ ਬਣਾ ਲਓ, ਉਹਨੂੰ ਪਰਛੱਤੀ ਦੇ ਉੱਤੇ ਸਾਫ਼ ਕਰਕੇ ਰੱਖੋ। ਜੇਕਰ ਹੋ ਸਕੇ ਤਾਂ ਉਹਦੇ ਥੱਲੇ ਥੋੜ੍ਹਾ ਜਿਹਾ ਭਾਵੇਂ ਜੋ ਵੀ ਅਨਾਜ ਤੁਹਾਡੇ ਕੋਲ, ਭਾਵੇਂ ਚੌਲ ਹੋ ਗਏ ਜਾਂ ਫਿਰ ਕਣਕ ਹੋ ਗਈ ਜਾਂ ਤੁਹਾਡੀ ਇੱਛਾ ਦੇ ਅਨੁਸਾਰ ਜਾਂ ਜੋ ਤੁਹਾਡੀ ਇੱਛਾ ਹੈ ਉਹ ਥੱਲੇ ਰੱਖ ਕੇ ਉਹਦੇ ਉੱਤੇ ਉਹ ਆਟੇ ਵਾਲਾ ਦੀਵਾ ਰੱਖੋ। ਇਸ ਦੇ ਉੱਤੇ ਉਹ ਦੀਵਾ ਤੁਸੀਂ ਜਗਾ ਦਿਓ। ਕਿਹਾ ਜਾਂਦਾ ਹੈ ਐਵੇਂ ਕਰਨ ਦੇ ਨਾਲ ਘਰੋਂ ਕਦੇ ਬਰਕਤ ਖਤਮ ਨਹੀਂ ਹੁੰਦੀ ਤੇ ਵਸਦੇ ਘਰਾਂ ਦੀਆਂ ਇਹ ਨਿਸ਼ਾਨੀਆਂ ਹੁੰਦੀਆਂ ਹਨ। ਸਵੇਰੇ ਉੱਠ ਕੇ ਤੁਸੀਂ ਉਹ ਜਿਹੜਾ ਦੀਵਾ ਹੈ ਉਹ ਤਾਂ ਕਿਸੇ ਵੀ ਪਸ਼ੂ ਨੂੰ ਚਾਰ ਦਿਓ ਤੇ ਉਹ ਜਿਹੜੀ ਕਣਕ ਹੈ, ਚੌਲ ਹੈ, ਜੋ ਵੀ ਉਹ ਕਿਸੇ ਇੱਕ ਚੀਜ਼ ਵਿੱਚ ਪਾ ਕੇ ਸਾਂਭੀ ਜਾਵੋ। ਮਹੀਨੇ ਬਾਅਦ ਉਹ ਤੁਸੀਂ ਕਿਸੇ ਨੂੰ ਦਾਨ ਦੇ ਦਿਓ। ਆਪਣੇ ਵੱਡੇ ਵਡੇਰੇ ਐਵੇਂ ਦੀਆਂ ਜੋ ਨਿੱਕੀਆਂ ਨਿੱਕੀਆਂ ਚੀਜ਼ਾਂ ਕਰਿਆ ਕਰਦੇ ਸੀ। ਇਸ ਪਿੱਛੇ ਦੋ ਕਾਰਨ ਹਨ, ਇੱਕ ਧਾਰਮਿਕ ਪੱਖ ਤੇ ਦੂਜਾ ਵਿਗਿਆਨਿਕ ਪੱਖ। ਧਾਰਮਿਕ ਪੱਖ ਤੋਂ ਕਹਿੰਦੇ ਕਿ ਇਸ ਤਰ੍ਹਾਂ ਕਦੇ ਵੀ ਘਰ ਪੈਸੇ ਦੀ ਕਮੀ ਨਹੀਂ ਆਉਂਦੀ ਤੇ ਵਿਗਿਆਨਿਕ ਕਹਿੰਦਾ ਕਿ ਇਸ ਤਰ੍ਹਾਂ ਕਰਨ ਦੇ ਨਾਲ ਤੁਸੀਂ ਕਦੇ ਵੀ ਬਿਮਾਰ ਨਹੀਂ ਹੋਵੋਗੇ। ਸਵੇਰੇ ਉੱਠ ਕੇ ਜਿਹੜਾ ਉਹ ਦੀਵਾ ਹੈ ਤੁਸੀਂ ਪਸ਼ੂ ਨੂੰ ਚਾਰ ਦੇਣਾ। ਜੋ ਤੁਸੀਂ ਅਨਾਜ ਰੱਖਿਆ ਹੈ ਉਹ ਕਿਸੇ ਭਾਂਡੇ 'ਚ ਪਾਈ ਜਾਓ। ਜਦੋਂ ਇਕੱਠਾ ਹੋ ਜਾਵੇ ਤੇ ਕੋਈ ਮਹੀਨੇ ਦਾ ਕਿਸੇ ਨੂੰ ਦਾਨ ਕਰ ਦਿਓ। ਇਸ ਤਰ੍ਹਾਂ ਘਰ ਦੇ ਜੀਆਂ ਦੇ ਵਿੱਚ ਨਿਮਰਤਾ ਤੇ ਦਇਆ ਦੀ ਭਾਵਨਾ ਰਹੇਗੀ। ਇਸ ਤਰ੍ਹਾਂ ਫਿਰ ਘਰ ਬਰਕਤ ਵਾਸ ਕਰੇਗੀ। ਆਪਣੇ ਵੱਡੇ ਵਡੇਰੇ ਜੋ ਕੰਮ ਕਰਿਆ ਕਰਦੇ ਸਨ, ਉਹਦੇ ਪਿੱਛੇ ਕੋਈ ਨਾ ਕੋਈ ਆਪਣਾ ਭਲਾ ਲੁਕਿਆ ਹੁੰਦਾ ਸੀ। ਫਿਰ ਇਹ ਕੰਮ ਤੁਸੀਂ ਜ਼ਰੂਰ ਕਰੋ। ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਹਿੰਦਾ ਸੀ। ਕਹਿੰਦੇ ਉਹ ਮਨੁੱਖ ਦੇ 7 ਪੁੱਤਰ ਸੀ। ਕਹਿੰਦੇ ਉਹ ਕਿਸੇ ਸੇਠ ਦੇ ਘਰ ਕੰਮ ਕਰਿਆ ਕਰਦਾ ਸੀ। ਕਹਿੰਦੇ ਸ਼ਾਮ ਨੂੰ ਜਦੋਂ ਉਹਨਾਂ ਆਇਆ ਕਰਨਾ ਤਾਂ ਸੇਠ ਨੇ ਉਹਨਾਂ ਨੂੰ ਮਜ਼ਦੂਰੀ ਵਜੋਂ ਉਨੀ ਕੁ ਕਣਕ ਦੇ ਦਿਆ ਕਰਨੀ ਜਿੰਨੀ ਜ਼ਰੂਰਤ ਹੁੰਦੀ। ਕਹਿੰਦੇ ਉਹਨਾਂ ਦਾ ਘਰ ਟੁੱਟਾ ਪਿਆ ਸੀ, ਜਿਵੇਂ ਛੰਨ ਹੋਵੇ, ਤੇ ਸਿਰ ਤੇ ਬਸ ਆਸਰਾ ਹੀ ਸੀ। ਕਹਿੰਦੇ ਇੱਕ ਦਿਨ ਨਾਲ ਦੇ ਘਰ ਵਾਲੀ ਮਾਈ ਉਹ ਬਜ਼ੁਰਗ ਦੇ ਕੋਲ ਆਈ ਜਿਹਦੇ 7 ਪੁੱਤਰ ਸੀ। ਕਹਿੰਦੇ ਤੂੰ ਆਪਣੇ ਵੱਡੇ ਪੁੱਤ ਦਾ ਵਿਆਹ ਕੀਤਾ ਹੋਇਆ ਹੈ ਤੇ ਨੂੰਹ ਨੂੰ ਘਰ ਲੈ ਕੇ ਆਓ ਤੇ ਤੁਹਾਡੀ ਜੂਨ ਸੌਖੀ ਹੋ ਜਾਵੇ। ਅੱਗੋਂ ਉਹ ਬਜ਼ੁਰਗ ਨੇ ਕਿਹਾ, ਤੂੰ ਸਾਡੇ ਘਰ ਦੇ ਹਾਲਾਤ ਤਾਂ ਦੇਖੇ ਹੀ ਹਨ, ਸਾਡੇ ਆਪਣੇ ਘਰ ਦੇ ਉੱਤੇ ਸਾਡੇ ਸਿਰ ਤੇ ਛੱਤ ਨਹੀਂ ਹੈ, ਖਾਣ ਦਾ ਕੋਈ ਵੀ ਹੀਲਾ ਵਸੀਲਾ ਨਹੀਂ ਹੈ, ਫਿਰ ਉਹਨੂੰ ਲਿਆ ਕੇ ਕਿਉਂ ਔਖੇ ਕਰੀਏ? ਉਹ ਕਹਿੰਦੇ ਕਿ ਹੋਰ ਤੇ ਹੋਰ ਮੇਰੇ ਪੁੱਤ ਕੋਲ ਤਾਂ ਇੰਨੇ ਕੱਪੜੇ ਵੀ ਨਹੀਂ ਕਿ ਪਾ ਕੇ ਸਹੁਰੇ ਘਰ ਤੁਰ ਜਾਵੇ। ਕਹਿੰਦੀ ਕੋਈ ਨਾ, ਉਹਦੇ ਖਾਣ ਦਾ ਹੀਲਾ ਵਸੀਲਾ ਵੀ ਹੋ ਜਾਵੇਗਾ, ਤੁਸੀਂ ਉਹਨੂੰ ਲੈ ਕੇ ਆਓ ਤੇ ਮੇਰੇ ਪੋਤੇ ਦੇ ਕੱਪੜੇ ਪਵਾ ਕੇ ਉਹਨੂੰ ਭੇਜ ਦਿਓ। ਕਹਿੰਦੇ ਅਗਲੀ ਸਵੇਰ ਉਹਨੂੰ ਕੱਪੜੇ ਪਵਾ ਕੇ ਸਹੁਰੇ ਭੇਜ ਦਿੱਤਾ ਗਿਆ। ਉਸ ਸਮੇਂ ਕਹਿੰਦੇ ਰਾਤ ਦਾ ਸਮਾਂ ਸੀ ਤੇ ਉਹਨੇ ਉਸ ਮਾਈ ਦੇ ਘਰ ਉਹਨੂੰ ਬਿਠਾ ਦਿੱਤਾ। ਕਹਿੰਦੇ ਉੱਥੇ ਬੈਠੀ ਰਹੀ ਤੇ ਸਵੇਰ ਹੋਈ ਤਾਂ ਮਾਈ ਉਹਨੂੰ ਕਹਿੰਦੀ, ਪੁੱਤ ਤੂੰ ਆਪਣੇ ਘਰ ਜਾ। ਉਹ ਕਹਿੰਦੀ, ਮੈਨੂੰ ਤਾਂ ਇਹੀ ਸੀ ਕਿ ਇਹ ਮੇਰਾ ਘਰ ਹੈ। ਕਹਿੰਦੀ, ਪੁੱਤ ਇਹ ਨਹੀਂ ਤੇਰਾ ਘਰ। ਉਹਨੂੰ ਉਸਦੇ ਘਰ ਛੱਡ ਜਾਂਦੀ। ਕਹਿੰਦੇ ਜਦੋਂ ਘਰ ਆਈ ਦੇਖਿਆ ਟੁੱਟੀਆਂ ਕੰਧਾਂ, ਜਿਹੜੀ ਛੱਤ ਸਿਰ ਤੇ ਉਹ ਵੀ ਟੁੱਟੀ ਪਈ ਤੇ ਅੰਦਰ ਇੱਕ ਮੰਜੀ ਪਈ ਹੈ ਉਹ ਵੀ ਟੁੱਟੀ ਪਈ। ਘਰ ਦੇ ਵਿੱਚ ਕਾਫੀ ਚੁੱਲ੍ਹੇ ਬਣੇ ਹੋਏ ਸਨ, ਘਰ ਦਾ ਬੁਰਾ ਹਾਲ ਸੀ। ਕਹਿੰਦੇ ਪਹਿਲਾਂ ਤਾਂ ਕੰਧ ਦੇ ਨਾਲ ਲੱਗ ਕੇ ਰੋਣ ਲੱਗ ਜਾਂਦੀ ਹੈ, ਫਿਰ ਰੋਂਦਿਆਂ ਰੋਂਦਿਆਂ ਜਦੋਂ ਹੰਭ ਗਈ ਤੇ ਕਹਿੰਦੀ ਰੋਇਆ ਤਾਂ ਕੋਈ ਹੱਲ ਨਹੀਂ ਹੋਣਾ, ਉੱਠ ਕੇ ਹਿੰਮਤ ਤੇ ਉਦਮ ਨੂੰ ਗਲ ਲਾਉਣਾ ਪੈਣਾ ਹੈ। ਕਹਿੰਦੇ ਉੱਠੀ, ਮਾਈ ਦੇ ਘਰੋਂ ਮਾਂਜਾ ਲੈ ਕੇ ਆਈ। ਕਹਿੰਦੇ ਸਾਰਾ ਘਰ ਸਾਫ਼ ਕੀਤਾ, ਜਿੱਥੇ ਜਿੱਥੇ ਜੋ ਚੀਜ਼ ਲਿਪਣ ਪੋਛਣ ਵਾਲੀ ਸੀ ਉਸ ਘਰ ਦੀ ਛੱਤ ਠੀਕ ਕੀਤੀ, ਕੰਧਾਂ ਠੀਕ ਕੀਤੀਆਂ। ਕਹਿੰਦੇ ਘਰ 7-8 ਚੁੱਲ੍ਹੇ ਬਣੇ ਪਏ ਸੀ, ਸਾਰੇ ਢਾਹ ਕੇ ਇੱਕ ਚੁੱਲ੍ਹਾ ਬਣਾਇਆ। ਜੋ ਉੱਥੇ ਟੁੱਟਾ ਭੱਜਾ ਸਮਾਨ ਸੀ ਉਹ ਬਾਹਰ ਵਗਾ ਦਿੱਤਾ ਤੇ ਘਰ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ। ਪਛਾਣ ਹੀ ਨਹੀਂ ਸੀ ਆਉਂਦੀ ਕਿ ਸਵੇਰੇ ਇਹੀ ਘਰ ਸੀ। ਕਹਿੰਦੇ ਸ਼ਾਮ ਹੋਈ ਤੇ ਉਹ ਸਾਰੇ ਜਾਣੇ ਘਰ ਵਾਪਸ ਆਏ। ਆ ਕੇ ਪਹਿਲਾਂ ਤੇ ਹੈਰਾਨ ਹੋਏ ਕਿ ਇਹ ਉਹੀ ਘਰ ਹੈ। ਕਹਿੰਦੇ ਫਿਰ ਜਦੋਂ ਉਹਨਾਂ ਆਪਣੀਆਂ ਟੁੱਟੇ ਚੁੱਲ੍ਹੇ ਦੇਖੇ ਤਾਂ ਉਹਦੇ ਪਿਓ ਨੇ ਕਿਹਾ ਕਿ ਤੇਰੀ ਘਰਵਾਲੀ ਤੇ ਆਉਂਦਿਆਂ ਹੀ ਸਾਡਾ ਸਾਰਾ ਸਮਾਨ ਤੋੜ ਕੇ ਰੱਖ ਦਿੱਤਾ। ਕਹਿੰਦੇ ਕਿ ਨਹੀਂ ਪਿਤਾ ਜੀ, ਇੱਕ ਚੁੱਲ੍ਹਾ ਰੱਖਿਆ ਹੈ ਤੇ ਉਹਦੇ ਉੱਤੇ ਪ੍ਰਸ਼ਾਦਾ ਪਾਣੀ ਬਣਾ ਦਿਆ ਕਰਾਂਗੀ, ਤੁਸੀਂ ਜੋ ਲੈ ਕੇ ਆਇਆ ਕਰੋਗੇ ਮੈਨੂੰ ਦਿਓ, ਮੈਂ ਤੁਹਾਨੂੰ ਪ੍ਰਸ਼ਾਦਾ ਪਾਣੀ ਬਣਾ ਕੇ ਦੇਵਾਂਗੀ। ਕਹਿੰਦੇ ਕਿ ਉਹ ਕਣਕ ਲੈ ਕੇ ਆਏ ਸੀ ਸਾਰੇ ਜਾਣੇ। ਕਹਿੰਦੇ ਕਿ ਉਹਨੇ ਸਾਰੀ ਕਣਕ ਨੂੰ ਕੁਝ ਹਿੱਸਾ ਰੱਖ ਕੇ ਪੀਹ ਕੇ ਤੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਬਣਾ ਦਿੱਤਾ। ਤੇ ਸਵੇਰੇ ਜਦੋਂ ਜਾਣ ਲੱਗੇ, ਕਹਿੰਦੇ, ਪਿਤਾ ਜੀ, ਅੱਜ ਉਹ ਸੇਠ ਨੂੰ ਕਿਹੋ ਕਿ ਸਾਡਾ ਇਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ, ਜੋ ਵੀ ਸਾਨੂੰ ਦਿੰਦੇ ਹੋ ਉਹਦਾ 3 ਗੁਣਾ ਕਰਕੇ ਸਾਨੂੰ ਦਿਆ ਕਰੋ। ਕਹਿੰਦੇ ਪਹਿਲਾਂ ਕਿਤੇ 3 ਕਿਲੋ ਮਿਲਦੀ ਸੀ ਤੇ ਅੱਜ ਉਹਨੇ ਹੀਲਾ ਵਸੀਲਾ ਕਰਕੇ ਔਖੇ ਸੌਖੇ ਹੋ ਕੇ ਸੇਠ ਨੂੰ ਕਹਿ ਹੀ ਦਿੱਤਾ, ਇਹਦੇ ਨਾਲ ਪੇਟ ਨਹੀਂ ਭਰਦਾ, ਤੂੰ ਸਾਨੂੰ 3 ਗੁਣਾ ਹੋਰ ਦੇ। ਉਹ ਸੇਠ ਨੇ ਹੁਣ ਉਹਨਾਂ ਨੂੰ ਜੋ ਦੇਣਾ ਸੀ ਉਸ ਦੇ ਥਾਂ 'ਤੇ 3 ਗੁਣਾ ਦੇਣ ਲੱਗ ਗਿਆ। ਪਹਿਲਾਂ 3 ਕਿਲੋ ਦਿੰਦਾ ਸੀ, ਹੁਣ 9 ਕਿਲੋ ਦੇਣ ਲੱਗ ਗਿਆ। ਕਹਿੰਦੇ ਹੁਣ ਕੀ ਸੀ, ਹੁਣ ਉਹਨੇ ਉਹਦੇ ਵਿੱਚੋਂ ਕੁਝ ਹਿੱਸਾ ਰੱਖ ਲਿਆ ਤੇ ਬਾਕੀ ਹਿੱਸੇ ਦੀ ਉਹਨੇ ਰੋਟੀ ਬਣਾ ਕੇ ਸਾਰਿਆਂ ਨੂੰ ਦੇ ਦਿਆ ਕਰਨੀ। ਕਹਿੰਦੇ ਸਾਰਿਆਂ ਨੇ ਪੇਟ ਭਰ ਕੇ ਖਾ ਲਿਆ ਕਰਨਾ। ਤੇ ਕਹਿੰਦੇ ਮਹੀਨਾ ਕੁ ਲੰਘਿਆ ਤੇ ਕਹਿੰਦੀ, ਪਿਤਾ ਜੀ, ਅੱਜ ਫੇਰ ਸੇਠ ਨੂੰ ਜਾ ਕੇ ਕਿਹੋ ਕਿ ਇੰਨੇ ਨਾਲ ਪੇਟ ਨਹੀਂ ਭਰਦਾ ਸਾਡੇ ਨਾਲ, ਇਹਦਾ ਤੁਸੀਂ 3 ਗੁਣਾ ਕਰ ਦਿਓ। ਕਹਿੰਦੇ, ਪੁੱਤ, ਪਹਿਲਾਂ ਤੂੰ ਕਿਹਾ, ਮੈਂ ਆਖ ਦਿੱਤਾ, ਹੁਣ ਸੇਠ ਨੇ ਨਹੀਂ ਕਰਨਾ, ਤੂੰ ਐਵੇਂ ਸਾਡਾ ਕੰਮ ਛੁਡਵਾਏਂਗੀ। ਕਹਿੰਦੇ ਕਿ ਨਹੀਂ ਪਿਤਾ ਜੀ, ਇੱਕ ਵਾਰ ਕਹਿ ਕੇ ਤਾਂ ਦੇਖਣਾ। ਉਹਨੇ ਫਿਰ ਸੇਠ ਨੂੰ ਜਾ ਕੇ ਕਿਹਾ ਕਿ ਸੇਠ, ਇੰਨੇ ਨਾਲ ਸਾਡਾ ਪੇਟ ਨਹੀਂ ਭਰਦਾ, ਤੂੰ ਸਾਡਾ 3 ਗੁਣਾ ਕਰ ਦੇ। ਸੇਠ ਨੇ ਕਰ ਦਿੱਤਾ। ਕਹਿੰਦੇ ਲਗਭਗ 1 ਸਾਲ ਦਾ ਸਮਾਂ ਲੰਘ ਗਿਆ। ਕਹਿੰਦੇ 1 ਸਾਲ ਦੇ ਸਮੇਂ ਤੋਂ ਬਾਅਦ ਉਹਨਾਂ ਨੇ ਬੜੇ ਸਾਰੇ ਘੜੇ ਲਿਆ ਕੇ ਰੱਖੇ। ਕਹਿੰਦੇ ਕਿ ਅੱਧਾ ਅਨਾਜ ਉਹਦੇ ਵਿੱਚ ਹਮੇਸ਼ਾ ਉਹ ਪਾ ਕੇ ਤੇ ਰੱਖ ਦਿੰਦੀ। ਜਦੋਂ 1 ਸਾਲ ਦਾ ਸਮਾਂ ਲੰਘ ਗਿਆ ਤਾਂ ਕਹਿੰਦੇ, ਪਿਤਾ ਜੀ, ਐਵੇਂ ਤੇ ਕੋਈ ਹੀਲਾ ਵਸੀਲਾ ਨਹੀਂ ਹੋਣਾ, ਤੁਸੀਂ ਆਪਣਾ ਵਪਾਰ ਸ਼ੁਰੂ ਕਰੋ। ਉਹ ਕਹਿੰਦੇ ਕਿ ਧੀਏ, ਵਪਾਰ ਤੇ ਪੈਸੇ ਨਾਲ ਸ਼ੁਰੂ ਹੁੰਦਾ ਹੈ, ਸਾਡੇ ਕੋਲ ਤੇ ਖਾਣ ਤੱਕ ਦੇ ਜਿਹੜੇ ਹਨ ਉਹ ਪੈਸੇ ਨਹੀਂ ਹਨ, ਅਸੀਂ ਵਪਾਰ ਕਿੱਥੋਂ ਸ਼ੁਰੂ ਕਰਾਂਗੇ? ਉਹਦੇ ਲਈ ਮੈਂ ਤੁਹਾਨੂੰ ਕਹਿੰਦੀ ਕਿ ਦਿੰਦੀ ਹਾਂ। ਉਹਨੇ ਸਾਰੀ ਕਣਕ ਬਾਹਰ ਲਿਆ ਕੇ ਰੱਖ ਦਿੱਤੀ। ਕਹਿੰਦੇ ਉਹਨਾਂ ਵੇਚ ਕੇ ਤੇ ਇੱਕ ਰਾਸ਼ਨ ਦੀ ਦੁਕਾਨ ਪਾ ਲਈ। ਕਹਿੰਦੀ ਜਦੋਂ ਪਿਤਾ ਜੀ ਆਉਣ ਲੱਗੇ ਤਾਂ ਉਹਨਾਂ ਨੂੰ ਕਹਿੰਦੇ ਕਿ ਪਿਤਾ ਜੀ, ਜਦੋਂ ਤੁਸੀਂ ਸਾਰੇ ਜਣੇ ਰਾਤ ਨੂੰ ਦੁਕਾਨ ਤੋਂ ਵਾਪਸ ਆਉਣਾ ਹੈ, ਤੁਸੀਂ ਕਦੇ ਵੀ ਘਰ ਖਾਲੀ ਹੱਥ ਨਹੀਂ ਆਉਣਾ, ਕੁਝ ਨਾ ਕੁਝ ਲੈ ਕੇ ਆਇਓ। ਉਹਦਾ ਭਾਵ ਕਿ ਹੌਲੀ ਹੌਲੀ ਆਪਣੇ ਘਰ 'ਚ ਜ਼ਰੂਰਤ ਦੀਆਂ ਚੀਜ਼ਾਂ ਬਣਾਈਆਂ ਜਾਣਗੀਆਂ। ਕਹਿੰਦੇ ਅੱਜ ਉਹਦੇ ਪਿਤਾ ਜੀ ਜਦੋਂ ਆਉਂਦੇ ਸੀ ਤਾਂ ਉਹਨਾਂ ਨੂੰ ਕੁਝ ਵੀ ਨਾ ਲੱਭਾ ਤੇ ਉਹ ਭੁੱਲ ਗਏ। ਜਦੋਂ ਘਰ ਦੇ ਨੇੜੇ 'ਚ ਆਏ ਤੇ ਕਹਿੰਦੇ ਉਹਨਾਂ ਹੋਰ ਕਿ ਰਸਤੇ 'ਚ ਸਾਰੇ ਕੱਖ ਤੇ ਲੱਕੜਾਂ ਇਕੱਠੀਆਂ ਕਰਕੇ ਲੈ ਆਏ। ਉਹਨੇ ਆਖਣਾ ਕਿ ਚੱਲ ਚੰਗਾ ਹੈ, ਘਰ ਦੇ ਬਾਲਣ ਤਾਂ ਇਕੱਠਾ ਹੋ ਗਿਆ। ਕਹਿੰਦੇ ਅੱਜ ਜਦੋਂ ਘਰ ਦੇ ਕੋਲ ਆਏ ਤਾਂ ਅੱਜ ਉਹ ਖਾਲੀ ਹੱਥ, ਉਹ ਕਹਿੰਦੇ ਕਿ ਅੱਜ ਖਾਲੀ ਹੱਥ ਆ ਗਿਆ, ਅੱਜ ਤੇ ਕੁਝ ਲੈ ਕੇ ਆਉਣਾ ਸੀ। ਕਹਿੰਦੇ ਇੱਕ ਛੋਟਾ ਜਿਹਾ ਸੱਪ ਦਾ ਬੱਚਾ ਪਿਆ ਸੀ, ਡੰਡੇ ਤੇ ਟੰਗ ਕੇ ਉਹ ਲੈ ਕੇ ਆ ਗਏ। ਕਹਿੰਦੇ ਕਿ ਨੌ ਰਾਣੀ, ਅੱਜ ਆ ਲੈ ਕੇ ਆਇਆ ਹਾਂ। ਉਹ ਬੜੀ ਹੈਰਾਨ ਤੇ ਪਰੇਸ਼ਾਨ ਹੋਏ। ਕਹਿੰਦੇ ਚਲੋ ਕੋਈ ਨਾ, ਕੁਝ ਲੈ ਕੇ ਤੇ ਆਏ ਹੋ। ਉਹਨੇ ਕਿਹਾ ਕਿ ਇਹਨੂੰ ਚੁੱਕ ਕੇ ਛੱਤ ਦੇ ਉੱਤੇ ਵਗਾ ਦਿਓ। ਕਹਿੰਦੇ ਛੱਤ ਦੇ ਉੱਤੇ ਵਗਾ ਦਿੱਤਾ। ਕਹਿੰਦੇ ਅਗਲੀ ਸਵੇਰ ਜਦੋਂ ਛੱਤ ਦੇ ਉੱਤੇ ਉਹ ਕੱਪੜੇ ਪਾਉਣ ਦੇ ਲਈ ਗਈ ਤੇ ਉਹ ਕੀ ਦੇਖਦੀ ਹੈ ਕਿ ਇੱਕ ਰਾਣੀ ਜਿਹੜੀ ਉਹਦਾ ਰਾਣੀ ਦਾ ਹਾਰ ਹੈ ਉਸ ਨਗਰ ਦੀ, ਕਹਿੰਦੇ ਕਿ ਜਦੋਂ ਇਸ਼ਨਾਨ ਕਰਦੀ ਸੀ, ਕਹਿੰਦੇ ਇੱਲ ਨੇ ਉਹਦੀ ਹਾਰ ਨੂੰ ਚਮਕ ਵੇਖ ਕੇ ਹਾਰ ਚੁੱਕ ਕੇ ਲੈ ਆਈ। ਪਰ ਜਦੋਂ ਇਹਨਾਂ ਦੇ ਕੋਠੇ ਉੱਤੇ ਉਹਨੇ ਸੱਪ ਦਾ ਬੱਚਾ ਦੇਖਿਆ ਤੇ ਕਹਿੰਦੇ ਉਹ ਹਾਰ ਉੱਥੇ ਛੱਡ ਕੇ ਤੇ ਬੱਚਾ ਮੂੰਹ 'ਚ ਪਾ ਕੇ ਤੇ ਲੈ ਗਈ। ਹੁਣ ਇਹਨੇ ਜਦੋਂ ਹਾਰ ਦੇਖਿਆ ਤੇ ਹਾਰ ਚੁੰਨੀ ਦੀ ਬੁੱਕਲ 'ਚ ਦੇ ਕੇ ਥੱਲੇ ਲੈ ਆਈ। ਜਦੋਂ ਸ਼ਾਮ ਨੂੰ ਇਹ ਆਈ ਤਾਂ ਉਹਨੂੰ ਦਿਖਾਇਆ। ਉਹਨੇ ਕਿਹਾ ਕਿ ਐਡਾ ਬੇਸ਼ਕੀਮਤੀ ਹਾਰ ਸਿਰਫ ਰਾਜੇ ਤੇ ਰਾਣੀਆਂ ਕੋਲ ਹੀ ਹੋ ਸਕਦਾ ਹੈ, ਇਹ ਰਾਣੀ ਦਾ ਹੈ, ਉਸ ਨੂੰ ਵਾਪਸ ਕਰ ਆਉਂਦੇ ਹਾਂ। ਕਹਿੰਦੇ ਪਿਤਾ ਜੀ, ਆਪਣੇ ਘਰ ਚੀਜ਼ ਆਈ ਹੈ, ਆਪਾਂ ਐਵੇਂ ਵਾਪਸ ਨਹੀਂ ਕਰਨੀ। ਉਹ ਕਹਿੰਦਾ ਕਿ ਠੀਕ ਹੈ। ਕਹਿੰਦਾ ਦੂਸਰੇ ਹੀ ਦਿਨ ਲੰਘਿਆ ਤੇ ਰਾਜੇ ਨੇ ਐਲਾਨ ਕੀਤਾ ਕਿ ਰਾਣੀ ਦਾ ਹਾਰ ਗਵਾਚਿਆ ਹੈ, ਜੋ ਵੀ ਲੱਭ ਕੇ ਦੇਵੇਗਾ ਉਹਨੂੰ ਮੂੰਹ ਮੰਗਿਆ ਇਨਾਮ ਮਿਲੇਗਾ। ਕਹਿੰਦੇ ਉਹਨਾਂ ਨੇ ਵਾਪਸ ਨਾ ਕੀਤਾ। ਕਹਿੰਦੇ ਉਹ ਆਇਆ ਕਿ ਧੀਏ, ਉਹਦਾ ਵਾਪਸ ਕਰ ਦਿੰਦੇ ਹਾਂ। ਕਹਿੰਦੇ ਕਿ ਨਹੀਂ, ਵਾਪਸ ਨਹੀਂ ਕਰਨਾ। ਕਹਿੰਦੇ ਕਿ 2 ਦਿਨ ਬਾਅਦ ਰਾਜੇ ਨੇ ਐਲਾਨ ਕੀਤਾ ਕਿ ਸਾਰਿਆਂ ਘਰਾਂ ਦੀ ਤਲਾਸ਼ੀ ਹੋਏਗੀ, ਜਿਸ ਦੇ ਘਰੋਂ ਹਾਰ ਲੱਭੇਗਾ ਉਹ ਆਪਣੀ ਜਾਨ ਤੋਂ ਹੱਥ ਧੋ ਬੈਠੇਗਾ। ਕਹਿੰਦੇ ਹੁਣ ਕੀ ਸੀ, ਹੁਣ ਉਹ ਸਾਰੇ ਜਾਣੇ ਘਰ ਆਏ ਤੇ ਕਿਹਾ ਕਿ ਤੂੰ ਸਾਨੂੰ ਮਰਵਾਉਣ ਦੇ ਹੀਲੇ ਵਸੀਲੇ ਕਰਦੀ ਪਈ ਹੈ। ਕਹਿੰਦੀ ਕਿ ਨਹੀਂ ਪਿਤਾ ਜੀ, ਤੁਸੀਂ ਐਵੇਂ ਕਰੋ, ਤੁਸੀਂ ਆਪਣਾ ਜਿਹੜਾ ਭੇਸ ਦਾ ਆਪਣਾ ਉਹ ਬਦਲ ਕੇ ਰਾਜੇ ਦੇ ਮਹਿਲ ਜਾਓ, ਜਿਵੇਂ ਮੈਂ ਕਵਾਂ ਉਵੇਂ ਕਰਿਓ। ਜਾ ਕੇ ਰਾਜੇ ਨੂੰ ਕਹੋ ਕਿ ਤੇਰੇ ਮਹਿਲ ਦੇ ਪਿੱਛੇ ਇੱਕ ਰੁੱਖ ਹੈ, ਉਹਦੀ ਜੜ੍ਹ 'ਚ ਤੇਰਾ ਹਾਰ ਹੈ। ਕਹਿੰਦੇ ਉਹਨੇ ਉਵੇਂ ਹੀ ਜਾ ਕੇ ਕੀਤਾ ਤੇ ਰਾਜੇ ਨੂੰ ਜਦੋਂ ਇਹ ਗੱਲ ਪਤਾ ਚੱਲੀ ਤਾਂ ਰਾਜਾ ਬੜਾ ਜ਼ਿਆਦਾ ਖੁਸ਼ ਹੋ ਗਿਆ ਜਦੋਂ ਹਾਰ ਮਿਲ ਗਿਆ। ਕਹਿੰਦੇ ਕਿ ਦੱਸ ਫਕੀਰ ਬਾਬਾ, ਤੈਨੂੰ ਕੀ ਚਾਹੀਦਾ ਹੈ? ਇਸ ਨੇ ਕਿਹਾ ਕਿ ਮੈਂ ਕੱਲ੍ਹ ਨੂੰ ਤੁਹਾਨੂੰ ਪੁੱਛ ਕੇ ਦੱਸਾਂਗਾ ਮੈਨੂੰ ਕੀ ਚਾਹੀਦਾ ਹੈ। ਘਰ ਆਇਆ ਤੇ ਕਹਿੰਦਾ ਰਾਣੀ, ਕਹਿੰਦਾ ਨੌ ਰਾਣੀ। ਉਹਨੇ ਕਿਹਾ ਕਿ ਮੰਗੋ, ਕੀ ਚਾਹੀਦਾ ਹੈ, ਦੱਸ ਹੁਣ ਕੀ ਮੰਗਾਂ? ਕਹਿੰਦੀ ਕਿ ਤੁਸੀਂ ਹੁਣ ਕੱਲ੍ਹ ਨੂੰ ਜਾ ਕੇ ਇੱਦਾਂ ਕਹਿਣਾ, ਪਹਿਲਾਂ ਵਚਨ ਲੈ ਲੈਣਾ ਕਿ ਕੱਲ੍ਹ ਨੂੰ ਮੈਂ ਇਹ ਚਾਹੁੰਦਾ ਹਾਂ ਕਿ ਸਾਰੇ ਨਗਰ ਦੇ ਲੋਕਾਂ ਦੇ ਦੀਵੇ ਬੁਝ ਜਾਣ, ਕਹਿੰਦੇ ਸਿਰਫ ਤੇ ਸਿਰਫ ਸਾਡੇ ਘਰ ਦਾ ਦੀਵਾ ਜਗੇ। ਉਹ ਕਹਿੰਦੇ ਕਿ ਤੂੰ ਕਿਵੇਂ ਦੀਆਂ ਗੱਲਾਂ ਕਰਦੀ ਹੈ? ਕਹਿੰਦੇ ਕਿ ਐਵੇਂ ਤੇ ਹੋ ਨਹੀਂ ਸਕਦਾ। ਕਹਿੰਦੀ ਕਿ ਪਹਿਲਾ ਬਚਨ ਲੈ ਲਿਆ, ਜੇ ਮੰਨ ਗਿਆ ਤੇ ਠੀਕ ਹੈ, ਨਾ ਮੰਨਿਆ ਤਾਂ ਵੀ ਕੋਈ ਗੱਲ ਨਹੀਂ। ਕਹਿੰਦੇ ਕਿ ਉਹ ਰਾਜੇ ਦੇ ਕੋਲ ਗਿਆ, ਕਹਿੰਦਾ ਰਾਜਾ, ਤੂੰ ਉਹ ਚੀਜ਼ ਦੇ ਸਕਦਾ ਹੈ? ਕਹਿੰਦੇ ਕਿ ਮੰਗ। ਕਹਿੰਦਾ ਮੈਂ ਚਾਹੁੰਦਾ ਹਾਂ ਕਿ ਕੱਲ੍ਹ ਕਿਸੇ ਦੇ ਘਰ ਦੇ ਦੀਵਾ ਨਾ ਜਗੇ, ਸਿਰਫ ਸਾਡੇ ਘਰ ਦਾ ਦੀਵਾ ਜਗੇ। ਕਹਿੰਦੇ ਉਹਨੇ ਕੀ ਕੀਤਾ, ਉਹ ਰਾਜਾ ਆਉਂਦਾ, ਤੂੰ ਕਿਵੇਂ ਦੀਆਂ ਗੱਲਾਂ ਕਰਦਾ ਹੈ? ਕੋਈ ਸੋਨਾ ਚਾਂਦੀ ਹੀਰੇ ਜਵਾਹਰਾਤ ਮੰਗ, ਤੂੰ ਕੀ ਮੰਗਦਾ ਹੈ? ਕਹਿੰਦਾ ਜੀ ਨਹੀਂ। ਕਹਿੰਦਾ ਜੀ ਨਹੀਂ, ਮੈਂ ਇਹੀ ਮੰਗਣਾ ਚਾਹੁੰਦਾ ਹਾਂ। ਅੱਜ ਮੱਸਿਆ ਦੀ ਰਾਤ ਸੀ, ਸਾਰੇ ਪਾਸੇ ਹਨੇਰਾ ਹੀ ਹਨੇਰਾ, ਕਿਸੇ ਦੇ ਘਰ ਦੀਵਾ ਨਹੀਂ ਸੀ ਜਗਿਆ। ਕਹਿੰਦੇ ਇਹਨਾਂ ਦੇ ਘਰ ਹੀ ਦੀਵਾ ਜਗਿਆ। ਕਹਿੰਦੇ ਉਹ ਹਮੇਸ਼ਾ ਜਿਹੜੀ ਉਹਨਾਂ ਦੀ ਨੂੰਹ ਸੀ, ਘਰ ਨੂੰ ਸਾਫ਼ ਸੁਥਰਾ ਰੱਖ ਕੇ ਘਰ ਦੇ ਵਿੱਚ ਉਹ ਹਮੇਸ਼ਾ ਹੀ ਪ੍ਰਕਾਸ਼ ਕਰਕੇ ਰੱਖਦੀ ਸੀ। ਕਿਹਾ ਜਾਂਦਾ ਸੀ ਕਿ ਜਿੱਥੇ ਸੰਧਿਆ ਦੇ ਸਮੇਂ ਜਿਸ ਘਰ ਉਜਾਲਾ ਹੋਵੇ, ਸਾਫ਼ ਸੁਥਰਾ ਹੋਵੇ, ਭਾਵ ਉਹ ਮਾਇਆ ਨੂੰ ਨਿਯੋਤਾ ਦਿੰਦਾ ਹੈ। ਮੇਰੇ ਘਰ ਆ ਕੇ ਸਥਾਈ ਨਿਵਾਸ ਕਰੇਗੀ ਮਾਇਆ, ਮੇਰੇ ਘਰ ਦੇ ਜੀਆਂ 'ਚ ਪਿਆਰ ਹੈ। ਕਹਿੰਦੇ ਕਿ ਉਹਨਾਂ ਦੇ ਘਰ ਉਸ ਦਿਨ ਇਕੱਲਾ ਦੀਵਾ ਜਗਦਾ ਪਿਆ ਸੀ। ਪੁਰਾਣੇ ਲੋਕ ਕਿਹਾ ਕਰਦੇ ਸੀ ਕਿ ਮਾਇਆ ਸਵੇਰ ਤੇ ਸ਼ਾਮ ਦਲਿੱਦਰ ਤੇ ਮਾਇਆ ਸਵੇਰੇ ਤੇ ਸ਼ਾਮ ਘਰ ਜਾਂਦੇ ਹਨ। ਜਿਸ ਘਰ ਸਵੇਰੇ ਉੱਦਮ ਹੋਵੇ ਤੇ ਸ਼ਾਮ ਨੂੰ ਕਹਿੰਦੇ ਦੀਵਾ ਜਗਦਾ ਹੋਵੇ, ਮਾਇਆ ਉੱਥੇ ਜਾ ਕੇ ਨਿਵਾਸ ਕਰਦੀ ਹੈ। ਕਹਿੰਦੇ ਕਿ ਉਹਨਾਂ ਦੇ ਘਰ ਮਾਇਆ ਜਿਹੜੀ ਹੈ ਉਹ ਨਿਵਾਸ ਕਰ ਗਈ। ਹੁਣ ਬਰਕਤ ਹੀ ਬਰਕਤ ਸੀ। ਕਹਿੰਦੇ ਅਗਲੇ ਦਿਨ ਕੀ ਹੋਇਆ, ਰਾਜੇ ਨੂੰ ਪਤਾ ਲੱਗਾ ਕੋਈ ਰਾਜਾ ਸਾਡੇ ਤੇ ਆਕਰਮਣ ਕਰਨ ਆਇਆ ਸੀ, ਪਰ ਸਾਰਿਆਂ ਦੇ ਦੀਵੇ ਬੁਝੇ ਹੋਣ ਕਰਕੇ ਉਹ ਵਾਪਸ ਚਲਾ ਗਿਆ ਤੇ ਉਹ ਸਾਡਾ ਜਿਹੜਾ ਦੇਸ਼ ਹੈ ਉਹ ਉਸ ਤੋਂ ਬਚ ਗਿਆ। ਕਹਿੰਦੇ ਰਾਜੇ ਨੇ ਉਸ ਨੂੰ ਸੱਦ ਕੇ ਉਹ ਜਿਹੜਾ ਬਜ਼ੁਰਗ ਸੀ ਉਹਨੂੰ ਹੋਰ ਵੀ ਸਨਮਾਨ ਤੇ ਇੱਜ਼ਤ ਮਾਣ ਦਿੱਤਾ ਤੇ ਉਹਨੂੰ ਕਿਹਾ ਕਿ ਤੂੰ ਸਾਡੇ ਤੋਂ ਜੋ ਵੀ ਇੱਥੇ ਵਾਧੂ ਦੇ ਮੰਤਰੀ ਦੇ ਅਹੁਦੇ ਹਨ, ਤੈਨੂੰ ਨਿਯੁਕਤ ਕੀਤਾ ਜਾਂਦਾ ਹੈ। ਇਸ ਤਰ੍ਹਾਂ ਬੀਬੀ ਦੀ ਸਿਆਣਪ ਦੇ ਨਾਲ ਉਹ ਕਿਤੇ ਫਰਸ਼ਾਂ ਤੇ ਬੈਠੇ ਸਨ ਤੇ ਅਰਸ਼ਾਂ ਤੇ ਬਿਠਾ ਦਿੱਤੇ। ਇਸ ਲਈ ਕਿਹਾ ਜਾਂਦਾ ਹੈ ਕਿ ਬੀਬੀਆਂ ਘਰ ਨੂੰ ਸਵਰਗ ਬਣਾ ਦਿੰਦੀਆਂ ਹਨ। ਬੀਬੀਆਂ ਵੱਲੋਂ ਕੀਤੇ ਗਏ ਇਹ ਨਿੱਕੇ ਨਿੱਕੇ ਕੰਮ ਘਰ ਨੂੰ ਫਰਸ਼ਾਂ ਤੋਂ ਅਰਸ਼ਾਂ ਤੱਕ ਬਿਠਾ ਦਿੰਦੇ ਹਨ। ਇਸ ਕਰਕੇ ਸੰਧਿਆ ਸਮੇਂ ਜੇ ਹੋ ਸਕੇ ਤਾਂ ਆਪਣੀ ਰਸੋਈ ਦੇ ਵਿੱਚ ਇਸ ਤਰ੍ਹਾਂ ਅੰਨ ਤੇ ਧਨ ਨੂੰ ਵਧਾਉਣ ਦੇ ਲਈ ਇਹ ਜ਼ਰੂਰ ਦੀਵਾ ਜਗਾਓ, ਜਿਸ ਦੇ ਨਾਲ ਪਰਿਵਾਰ ਵੀ ਬਿਮਾਰੀਆਂ ਤੋਂ ਬਚਿਆ ਰਹੇ ਅਤੇ ਘਰ ਦੇ ਵਿੱਚ ਵੀ ਬਰਕਤ ਦਾ ਵਾਸ ਹੋਵੇ। ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।